ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਦਾ ਹੁਕਮ ਹੈ, ਠਾਕੁਰ ਜੀ ਨੂੰ ਦਰਗਾਹ 'ਚ ਲਿਆਂਦਾ, ਬਚਨ ਮੰਨੋ। ਸਾਰੇ ਬਸ ਠਾਕੁਰ ਜੀ ਦਾ ਹੁਕਮ ਮੰਨੋ ਵੱਡਿਆਂ ਦਾ। ਸੱਚੇ ਪਾਤਸ਼ਾਹ ਗੁਰੂ ਪ੍ਰਤਾਪ ਜੀ ਦਾ ਹੁਕਮ ਸੀ, ਦਰਗਾਹ 'ਚੋਂ ਆਪ ਜਾ ਕੇ ਲਿਆਂਦਾ। ਇਹਨਾਂ ਦਾ ਬਚਨ ਮੰਨੋ, ਠਾਕੁਰ ਜੀ ਦਾ ਬਚਨ ਮੰਨੋ ਸਾਧ ਸੰਗਤ ਜੀ। ਨਾ ਆਖੋ ਤੁਹਾਨੂੰ ਸਰਬ ਪ੍ਰਤਾਪ ਸਿੰਘ ਜੀ ਸਿੰਘ।
ਸਾਧ ਸੰਗਤ ਜੀ, ਆਪ ਜੀ ਨੇ ਸ਼ਾਇਦ ਮੱਧਮ ਆਵਾਜ਼ ਦੇ ਵਿੱਚ ਸੁਣਿਆ, ਬੇਬੇ ਜੀ ਜੋ ਹੁਕਮ ਕੀਤਾ ਕਿ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਦਾ ਹੁਕਮ ਮੰਨੋ ਕਿ ਵੱਡੇ ਕਾਕੇ ਦਾ ਹੁਕਮ ਮੰਨੋ, ਉਹਨਾਂ ਦੇ ਮੁਤਾਬਕ ਚੱਲੋ। ਇਹ ਜੋ ਸਤਿਗੁਰੂ ਪ੍ਰਤਾਪ ਸਿੰਘ ਜੀ ਦਾ ਹੁਕਮ ਦਰਗਾਹੀ ਹੁਕਮ ਸੀ ਕਿ ਮੈਂ ਦਰਗਾਹ ਦੇ ਵਿੱਚੋਂ ਕਿਸੇ ਵਿਸ਼ੇਸ਼ ਕਾਰਜ ਲਈ ਲੈ ਕੇ ਆਇਆ। ਸੋ ਇਸ ਕਰਕੇ ਬੇਬੇ ਜੀ ਨੇ ਜੋ ਵਚਨ ਕੀਤਾ ਇਹ ਹੈ। ਤੇ ਬੇਬੇ ਜੀ ਵੀ ਹੁਕਮ ਕਰਦੇ ਨੇ ਕਿ ਵੱਡੇ ਕਾਕੇ ਦਾ ਹੁਕਮ ਮੰਨੋ।